हमारा तो अर्बन योग hair removal cream spray order हो गया, जो मैंने अपनी वाइफ के लिए स्पेशली मंगाया था।
इससे बहुत इजी वे से ना हेयर रिमूव हो जाते हैं। जैसे हमने बहुत जल्दी से जाना होता है ना, तो जल्दी जल्दी में हम करते हैं या वैक्स करने का तो टाइम।
कट भी लग जाता है।
हाँ, वैक्स।
ਲਓ ਜੀ, ਫਿਰ ਇਹ ਰੋਣ ਵੀ ਬੜੀ ਛੇਤੀ ਲੱਗ ਜਾਂਦਾ ਹੈ। ਜਦੋਂ ਇਹ ਪੁੱਠੇ ਕੰਮ ਕਰਦਾ ਤੇ ਲੋਕ ਫਿਰ ਲਾਹਨਤਾਂ ਤੇ ਲੋਕਾਂ ਨੇ ਪਾਣੀਆਂ ਹੀ ਪਾਣੀਆਂ ਨੇ। ਅੱਥਰੂ ਵੀ ਬੜੀ ਛੇਤੀ ਇਹ ਕੇਰਨ ਲੱਗ ਜਾਂਦਾ ਹੈ। ਆਹ ਵੇਖੋ, ਇਹ ਹੇਅਰ ਰਿਮੂਵਲ ਦੀ ਪ੍ਰਮੋਸ਼ਨ ਕਰ ਰਿਹਾ ਹੈ। ਯਾਰ, ਤੁਸੀਂ ਇੰਨਾ ਨਾ ਗਿਰਿਆ ਕਰੋ ਪੈਸਿਆਂ ਕਰਕੇ। ਸਰਦਾਰ ਬੰਦਾ ਹੈ ਤੂੰ, ਨਾਲ ਤੂੰ ਉੱਤੋਂ ਆਪਣੀ ਜਨਾਨੀ ਨਾਲ ਖਿਲਾਰੀ ਏ ਤੇ ਹੇਅਰ ਰਿਮੂਵਲ ਪ੍ਰੋਡਕਟ ਦੀ ਤੂੰ ਪ੍ਰਮੋਸ਼ਨ ਕਰਨ ਡਿਆ ਹੈ।
वाह, ऑसम यार, ये कितना अच्छा प्रोडक्ट है ना।
कितने इजी वे से हेयर रिमूव हो रहे हैं।
हाँ, हेयर मूव हो रहे हैं। चलो, एक काम करते हैं, हम गा कर देखते हैं ना, ऑर्डर करते हैं, चलो।
ਇਹਦੀ ਘਰ ਵਾਲੀ ਕਹਿੰਦੀ ਏ, ਕਿਤਨੇ ਈਜ਼ੀ ਵੇ ਮੇਂ ਵਾਲ ਹੇਅਰ ਰਿਮੂਵ ਹੋ ਰਹੇ ਹੈ। ਤੇ ਗਲਤੀ ਦਾ ਇਹਨੂੰ ਪਤਾ ਲੱਗ ਗਿਆ ਸੀ, ਤਾਂ ਤੇ ਉਹਦੇ ਵੱਲ ਵੇਖ ਕੇ ਦੰਦ ਕੱਢਣ ਲੱਗ ਗਈ ਸੀ। ਤੂੰ ਸਿੱਧਾ ਹੀ ਕਹਿ ਦੇ ਵੀ ਹੇਅਰ ਰਿਮੂਵ ਹੋ ਰਹੇ ਹੈ। ਵਾਲ ਪਹਿਲਾਂ ਜ਼ਰੂਰੀ ਆਖਣਾ ਸੀ? ਵਾਲ ਤੇ ਹੇਅਰਾਂ ਦੇ ਵਿੱਚ ਫਰਕ ਕੀ ਰਹਿ ਗਿਆ? ਕਮਾਲ ਦੀ ਗੱਲ ਯਾਰ, ਪੈਸੇ ਉੱਕੇ ਹੀ ਅੰਨ੍ਹੇ ਹੋ ਗਏ ਉਹ। ਉਹ ਡੋਂਗ ਜੇ ਨੂੰ ਕਿੱਥੋਂ ਪਤਾ ਲੱਗਣਾ ਜਿਹਦੇ ਵੱਲ ਤੂੰ ਵੇਖਣ ਡਈ ਸੈਂ। ਹੁਣ ਇਹ ਵੀ ਦੱਸ ਦੇਣਾ ਵੀ ਕਿੱਥੋਂ ਕਿੱਥੋਂ ਰਿਮੂਵ ਕਰਨੇ ਨੇ ਆਪਣੀ ਜਨਾਨੀ ਦੇ ਵਾਲ।
हाँ, ट्राई करके देखते हैं, ठीक है, क्या रिजल्ट आता है। हमें इसे ऐसे स्प्रे कर लेना है, बहुत ही ज्यादा इजी है। पांच मिनट के लिए अभी हम इसे छोड़ देंगे। तो अभी पांच मिनट हो गए हैं, तो अभी हम इसे क्लियर करके देखते हैं कि क्या रिजल्ट आया है।
ਇੰਨਾ ਨਾ ਗਿਰੋ, ਇੰਨਾ ਨਾ ਗਿਰੋ। ਪੈਸਾ ਹੀ ਸਭ ਕੁਝ ਨਹੀਂ ਹੁੰਦਾ ਹੈਗਾ, ਇੱਜ਼ਤ ਵੀ ਬੜੀ ਵੱਡੀ ਚੀਜ਼ ਜੇ। ਦੁਨੀਆ ਦੀ ਸਭ ਤੋਂ ਵੱਡੀ ਹੋਈ ਚੀਜ਼ ਇੱਜ਼ਤ ਜੇ। ਇੰਨਾ ਨਾ ਗਿਰੋ।
होता है ना, तो जल्दी जल्दी में हम करते हैं या वैक्स करने का तो टाइम।
कट भी लग जाता है।
हाँ, वैक्स करने का तो टाइम ही नहीं होता, तो हम जल्दी से इससे चलो हम।
ਆਂਦਾ ਜਦੋਂ ਪਹਿਲਾਂ ਆਪਾਂ ਵਾਲ ਹਟਾਉਂਦੇ ਹਾਂ, ਕੱਟ ਲੱਗ ਜਾਂਦਾ ਹੁੰਦਾ ਸੀ ਬਲੇਡ ਦਾ। ਚਲੋ ਇਹ ਹਾਸਾ ਤੇ ਹਾਸਾ ਰਿਹਾ। ਤੁਸੀਂ ਮੇਰੀ ਗੱਲ ਸੁਣ ਯਾਰ, ਤੂੰ ਖਾਂਦਾ ਤੂੰ ਪੰਜਾਬੀ ਦਾ, ਰਹਿਣਾ ਤੂੰ ਪੰਜਾਬ 'ਚ, ਜੰਮਿਆ ਤੂੰ ਪੰਜਾਬ 'ਚ, ਤੇ ਪ੍ਰਮੋਸ਼ਨ ਤੂੰ ਹਿੰਦੀ ਦਾ ਵੀ ਕਰੀ ਜਾਂਦਾ। ਚਲੋ ਮੰਨਣੇ ਆ ਵੀ ਕੰਪਨੀ ਨੇ ਕੰਟਰੈਕਟ ਕੀਤਾ ਹੁੰਦਾ, ਪਰ ਨਾ ਕਰ ਮਸ਼ਹੂਰੀਆਂ। ਉੱਤੋਂ ਪ੍ਰੋਡਕਟ ਤੇਰਾ ਇਹੋ ਜਿਹਾ, ਉੱਤੋਂ ਤੂੰ ਪੱਗ ਬੰਨੀ, ਐਡਾ ਸੋਹਣਾ ਤੂੰ ਪੱਗ ਬੰਨ੍ਹ ਕੇ ਲੱਗਣ ਡਿਆ ਯਾਰ। ਹੈਂ, ਕਿਹੜੀ ਗੱਲ ਦੀ ਤੈਨੂੰ ਘਾਟ ਹੈ? ਇਸ ਤਰ੍ਹਾਂ ਨਾ ਕਰਿਆ ਕਰੋ ਮੇਰਾ ਵੀਰ, ਹੈਂ।